ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ। ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ, ਹਾਂਜੀ। ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਆ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੇ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ ਤੇ ਸਭ।
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂ, ਹਾਂਜੀ ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀਆਂ ਸੀ, ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ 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 ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ।
ਮੈਚ ਨਹੀਂ
ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ, ਹਾਂਜੀ। ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਆ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੇ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ ਤੇ ਸਭ।
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂ, ਹਾਂਜੀ ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀਆਂ ਸੀ, ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ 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 ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ।
ਮੈਚ ਨਹੀਂ
ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ, ਹਾਂਜੀ। ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਆ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੇ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ ਤੇ ਸਭ।
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂ, ਹਾਂਜੀ ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀਆਂ ਸੀ, ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਹਾਂਜੀ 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 ਹਾਂਜੀ, ਕੀਤੀ ਜੀ। ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ।
ਮੈਚ ਨਹੀਂ
ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ, ਹਾਂਜੀ। ਰਿਸ਼ਤੇਦਾਰ ਜਿਹੜੇ ਬਹੁਤ, ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਆ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੇ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ ਤੇ ਸਭ।
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂ, ਹਾਂਜੀ ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ?
ਹਾਂਜੀ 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 ਹਾਂਜੀ, ਕੀਤੀ ਜੀ।
ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ।
ਮੈਂ ਨਹੀਂ
ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ
ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ ਜੀ?
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ।
ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਹਾਂਜੀ, ਰਿਸ਼ਤੇਦਾਰ ਜਿਹੜੇ ਬਹੁਤ ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ ਤੇ ਸਭ।
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂ ਹਾਂਜੀ ਹਾਂਜੀ ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ?
ਹਾਂਜੀ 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 ਹਾਂਜੀ, ਕੀਤੀ ਜੀ।
ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ।
ਮੈਂ ਨਹੀਂ
ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ
ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ ਜੀ?
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ।
ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਹਾਂਜੀ, ਰਿਸ਼ਤੇਦਾਰ ਜਿਹੜੇ ਬਹੁਤ ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ ਤੇ ਸਭ।
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂ ਹਾਂਜੀ ਹਾਂਜੀ ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ?
ਹਾਂਜੀ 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 ਹਾਂਜੀ, ਕੀਤੀ ਜੀ।
ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ।
ਮੈਂ ਨਹੀਂ
ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ
ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ ਜੀ?
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ।
ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਹਾਂਜੀ, ਰਿਸ਼ਤੇਦਾਰ ਜਿਹੜੇ ਬਹੁਤ ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ ਤੇ ਸਭ।
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂ ਹਾਂਜੀ ਹਾਂਜੀ ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ?
ਹਾਂਜੀ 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 ਹਾਂਜੀ, ਕੀਤੀ ਜੀ।
ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ।
ਮੈਂ ਨਹੀਂ
ਤਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ ਪੁੱਤ ਨੇ
ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ ਜੀ?
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ।
ਅੱਜ ਵੀ ਪੁੱਤ ਨੇ ਦੋ ਗੋਲ ਕੀਤੇ ਆ ਪੂਰੇ ਟੂਰਨਾਮੈਂਟ।
ਹਾਂਜੀ, ਰਿਸ਼ਤੇਦਾਰ ਜਿਹੜੇ ਬਹੁਤ ਉਹਨਾਂ ਦੀਆਂ ਕਾਲਾਂ ਤੁਹਾਡੇ ਸਾਹਮਣੇ ਹੁਣ ਆਉਣੀਆਂ ਸ਼ੁਰੂ ਹੋ ਜਾਣੀਆਂ, ਸਾਨੂੰ ਅਜੇ ਫੁਰਸਤ ਨਹੀਂ ਮਿਲਦੀ ਪਈ, ਅਟੈਂਡ ਕਰਾਂਗੇ ਉਹਨਾਂ ਦੇ।
ਮਾਤਾ ਜੀ, ਮਾਂ ਨੂੰ ਕਿੰਨਾ ਕੁ
ਤੇ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇਣ ਦੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਮਾਂ ਨੂੰ ਕਿੰਨਾ ਕੁ
ਟੀਮ ਨੇ ਗੋਲ ਕੀਤੇ ਜੀ, ਸਰਪੰਚ ਨੂੰ ਸਪੋਰਟ ਸਾਰੀ ਟੀਮ ਦਾ, ਤੇ ਉਹ ਬੱਚੇ ਨੇ ਜਿਹੜੇ ਉਹ ਦੋ ਗੋਲ ਕੀਤੇ, ਖੁਸ਼ੀ ਵਾਲੀ ਗੱਲ ਆ, ਸਾਰੀ ਟੀਮ ਦੇ ਗੋਲ ਆ ਜੀ।
ਮੈਚ ਦੇ ਨਾਲ ਨਾਲ ਦਿਲ ਦੀਆਂ ਧੜਕਣਾਂ ਵਧੀਆ ਹੋਈਆਂ ਸਨ।
ਹਾਂਜੀ, ਉਹ ਤੇ ਵਧਦੀ ਆ, ਤੁਹਾਨੂੰ ਵੀ ਪਤਾ ਹੀ ਆ ਵੀ ਜਦੋਂ ਮੈਚ ਚੱਲਦਾ ਹੋਵੇ ਟੱਫ ਤੇ ਸਭ।
ਸ਼ੇਰਾਂ ਨੂੰ ਸ਼ੇਰਾਂ ਨੂੰ ਸੁਨੇਹਾ ਕੀ ਹੈ ਮਾਂ ਦਾ?
ਹਾਂ, ਹਾਂਜੀ ਹਾਂਜੀ, ਸਾਰਿਆਂ ਨੂੰ ਇਹ ਵੀ ਏਦਾਂ ਤਗੜੇ ਹੋ ਕੇ ਬੇਟੇ ਜਿਹੜੇ ਉਪਲਬਧੀਆਂ ਛੂੰਹਦੇ ਰਹਿਣ ਤੇ ਖੁਸ਼ੀਆਂ ਦਿੰਦੇ ਰਹਿਣ।
ਹੁਣ ਸਵਾਗਤ ਦੀ ਤਿਆਰੀਆਂ ਕੀਤੀ ਤੁਸੀਂ?
ਹਾਂਜੀ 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 ਹਾਂਜੀ, ਕੀਤੀ ਜੀ।
ਲਗਾਤਾਰ ਅਰਦਾਸ ਕਰਦੇ ਰਹੋ, ਅਸੀਂ ਦੇਖਿਆ ਪਾਠ ਕਰਦੇ ਰਹੋ।
ਅੱਜ ਸ਼ੁਭ ਘੜੀ, ਬੜੀ ਖੁਸ਼ੀ ਦਾ ਮਾਹੌਲ ਬਣਿਆ, ਘਰ ਵਿੱਚ ਰੌਣਕਾਂ ਲੱਗੀਆਂ, ਬੜੇ ਮਾਣ ਵਾਲੀ ਗੱਲ ਆ ਜੀ।
ਮੈਚ ਨਹੀਂ
ਟਿੰਮੋਵਾਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ, ਸਾਰੀ ਟੀਮ ਛਾ ਗਈ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ, ਸਮਝ ਨਹੀਂ ਆ ਰਿਹਾ।
ਮਾਂ ਨੂੰ ਕਿੰਨਾ ਕੁ ਮਾਣ ਹੈ, ਪੁੱਤ ਨੇ
ਰਿਸ਼ਤੇਦਾਰਾਂ ਦੇ ਫੋਨ ਆਉਂਦੇ ਨੇ ਵੀ?
ਰਿਸ਼ਤੇਦਾਰ ਤੇ ਆਂਦੇ ਹੀ ਆਂਦੇ ਜੀ।
ਅੱਜ ਵੀ ਪੁੱਤ ਨੇ ਦੋ।
ਹਾਂਜੀ।